ਹਾਂਜੀ, ਅੱਜ ਆਪਾਂ ਬਣਾਵਾਂਗੇ ਚਿੱਟੇ ਚਨਿਆਂ ਦੀ ਪਕੌੜੀ। ਇਹਦੇ ਲਈ ਆਪਾਂ ਨੂੰ ਚਨੇ ਭਿਉਂ ਕੇ ਰੱਖਿਆ, 2 ਘੰਟੇ ਹੋ ਗਏ। ਇਹਦੇ ਲਈ ਚਟਨੀ ਬਣਾਉਣੀ ਆ, ਇਮਲੀ, ਅਦਰਕ, ਮਿਰਚ ਅਤੇ ਧਨੀਆ ਪੁਦੀਨਾ, ਇਹਦੀ ਆਪਾਂ ਚਟਨੀ ਬਣਾਵਾਂਗੇ। ਜਿਹੜੇ ਹੁਣ ਆਪਾਂ ਚਨੇ ਭਿਉਂਤੇ ਸੀ, 2 ਘੰਟੇ ਪਹਿਲਾਂ ਭਿਉਂਤੇ ਸੀ, ਹੁਣ ਆਪਾਂ ਇਹਨੂੰ 2 ਸੀਟੀਆਂ ਲਵਾ ਲੈਣੀਆਂ ਨੇ। ਆਹ ਇੱਕ ਚਟਣੀ ਬਣ ਕੇ ਆਪਣੀ ਤਿਆਰ ਹੋ ਗਈ ਆ। ਮੇਰੀ ਮਿਕਸੀ ਪਰੇ ਪਈ ਆ, ਨਹੀਂ ਤਾਂ ਮੈਂ ਤੁਹਾਨੂੰ ਦਿਖਾ ਦਿੰਦੀ ਚਟਣੀ। ਮਿਕਸੀ ਪਰੇ ਪਈ ਆ, ਉੱਥੋਂ ਮੈਂ ਬਣਾ ਕੇ ਲੈ ਆਈ। ਹੁਣ ਚਨਿਆਂ ਨੂੰ ਜਿਹੜਾ ਮਸਾਲਾ ਲਗਾਉਣਾ ਆਪਾਂ ਨੇ, ਉਹਦੇ ਲਈ ਘਿਓ ਪਾ ਲਿਆ 2 ਚਮਚ, ਲਾਲ ਮਿਰਚ ਦੇਗੀ। ਕਈ ਇਹਦੇ ਵਿੱਚ ਕਲਰ ਵੀ ਪਾ ਲੈਂਦੇ ਆ, ਪਰ ਕਲਰ ਨਹੀਂ ਪਾਉਣਾ ਆਪਾਂ ਨੇ। ਇਹਦੇ ਵਿੱਚ ਆਪਾਂ ਦੇਗੀ ਮਿਰਚ ਪਾ ਲੈਣੀ ਆ। ਇਹਨਾਂ ਦੋਨਾਂ ਨੂੰ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਵਿੱਚ ਜਿਹੜੇ ਆਪਾਂ ਮਸਾਲੇ ਪਾਉਣੇ ਆ ਇਹਦੇ ਵਿੱਚ, ਜਿਵੇਂ ਨਮਕ, ਮਿਰਚ, ਇਹ ਆਪਾਂ ਸਵਾਦ ਅਨੁਸਾਰ ਪਾਉਣੇ ਆ। ਹਲਦੀ ਥੋੜ੍ਹੀ ਜਿਹੀ ਪਾ ਲੈਣੀ ਆਪਾਂ ਨੇ ਜ਼ਰੂਰ। ਨਮਕ ਸਵਾਦ ਅਨੁਸਾਰ, ਜਿੰਨਾ ਵੀ ਤੁਹਾਨੂੰ ਠੀਕ ਲੱਗਦਾ ਉਨਾ। ਇਹਦੇ ਵਿੱਚ ਧਨੀਆ ਪਾਊਡਰ, ਲਾਲ ਮਿਰਚ, ਹਰੀ ਮਿਰਚ ਦੀ ਚਟਣੀ ਬਣਾਈ ਆ, ਲਾਲ ਮਿਰਚ ਇਹਦੇ ਵਿੱਚ ਜਿਹੜੀ ਦੇਗੀ ਪਾਈ ਆਪਾਂ ਨੇ। ਅਤੇ ਜਿਹੜੇ ਆਪਾਂ ਇਹਦੇ ਵਿੱਚ ਆਮਚੂਰ ਪਾਊਡਰ ਪਾਉਣਾ ਅੱਧਾ ਚਮਚ। ਇਹਨਾਂ ਨੂੰ ਸਾਰਿਆਂ ਨੂੰ ਚੀਜ਼ਾਂ ਨੂੰ ਮਿਲਾ ਕੇ ਮਸਾਲੇ ਨੂੰ ਆਪਾਂ ਇੱਕ ਬੈਟਰ ਤਿਆਰ ਕਰਾਂਗੇ। ਜਿਹੜੀ ਆ ਚਟਣੀ ਬਣਾਈ ਆ, ਇਹ ਮੇਰੀ ਸਕਿੱਪ ਹੋ ਗਈ ਆ। ਇਹ ਕਾਲੀ ਮਿਰਚ ਦੀ, ਕਾਲੀ ਮਿਰਚ, ਅਦਰਕ, ਲਸਣ ਅਤੇ ਆਪਣੇ ਨਮਕ, ਇਹ ਚੀਜ਼ਾਂ ਦੀ ਚਟਣੀ ਬਣਾ ਕੇ ਆਪਾਂ ਇਹਦੇ ਵਿੱਚ ਪਾਈ ਆ। ਉਹ ਮੇਰੇ ਤੋਂ ਸਕਿੱਪ ਹੋ ਗਈ ਵੀਡੀਓ। ਅਤੇ ਆ ਚਨੇ ਆਪਣੇ ਬਣ ਗਏ ਆ। ਆਪਾਂ ਹੁਣ ਇਹ ਮਸਾਲੇ ਦੇ ਵਿੱਚ ਆਪਾਂ ਮਿਲਾ ਲੈਣੇ ਆ। ਹਾਂਜੀ, ਇਹ ਜਿਹੜੇ ਆਪਾਂ ਹੁਣ ਆਪਣੇ ਚੌਲਾਂ ਦਾ ਆਟਾ 1 ਚਮਚ, ਬੇਸਣ 1 ਚਮਚ, ਦੋਨੇ ਇੱਕ ਇੱਕ ਚਮਚ ਹੀ ਪਾਉਣਾ ਆਪਾਂ ਨੇ। ਜੇ ਚੌਲਾਂ ਦਾ ਆਟਾ ਆਪਣੇ ਕੋਲ ਨਹੀਂ ਹੈਗਾ, ਆਪਾਂ ਕੌਰਨਫਲੋਰ ਪਾ ਲਓ ਜੀ। ਆਪਾਂ ਨੇ ਚੌਲਾਂ ਦਾ ਆਟਾ ਪਾ ਲਿਆ, ਇਹਨਾਂ ਨੂੰ ਮਿਲਾ ਲਿਆ। ਮਿਲਾਉਣ ਤੋਂ ਬਾਅਦ ਵਿੱਚ ਇਹਨੂੰ ਆਪਾਂ 5 ਮਿੰਟ ਦੇ ਲਈ ਆਪਾਂ ਇਹਨੂੰ ਰੱਖਾਂਗੇ। ਉਹ ਤੋਂ ਬਾਅਦ ਵਿੱਚ ਫਿਰ ਦੇਖਾਂਗੇ, ਇਹਦੇ ਵਿੱਚ ਜੇ ਹੋਰ ਲੋੜ ਪਈ ਆਪਾਂ ਨੂੰ ਬੇਸਣ ਦੀ, ਫਿਰ ਆਪਾਂ ਹੋਰ ਪਾ ਲਵਾਂਗੇ। 5 ਮਿੰਟ ਦੇ ਲਈ ਆਪਾਂ ਇਹਨੂੰ ਰੱਖ ਦੇਵਾਂਗੇ।
ਹਾਂਜੀ, 5 ਮਿੰਟ ਹੋ ਗਏ ਨੇ। ਆਪਾਂ ਇਹਨੂੰ ਦੇਖਦੇ ਹਾਂ। ਆਪਾਂ ਥੋੜ੍ਹੀ ਜਿਹੀ ਕਸਰ ਹੈਗੀ ਆ ਇਹਦੇ ਵਿੱਚ ਬੇਸਣ ਦੀ। ਬੇਸਣ ਪਾਵਾਂਗੇ ਅੱਧਾ ਚਮਚ, ਨਾਲ ਬਰੋਬਰ ਹੀ ਆਪਾਂ ਚਾਵਲ ਦਾ ਆਟਾ ਪਾ ਲਵਾਂਗੇ ਬਰੋਬਰ ਹੀ। ਉਹਨਾਂ ਨੂੰ ਮਿਲਾ ਕੇ ਇਹਦੇ 'ਤੇ ਨਾ ਆਪਾਂ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਵੀ ਪਾਉਣਾ ਕਿ ਜਿਹੜਾ ਚਨਿਆਂ ਦੇ ਨਾਲ ਇਹ ਮਸਾਲਾ ਜਿਹੜਾ ਵਾ ਹੈਗਾ ਆਪਣਾ, ਇਹ ਲਿਬੜ ਜਾਵੇ। ਬਸ ਛਿੱਟਾ ਜਿਹਾ ਹੀ ਦੇਣਾ ਵਾ, ਜ਼ਿਆਦਾ ਨਹੀਂ, ਛਿੱਟਾ ਜਿਹਾ ਹੀ ਦੇਣਾ ਆ। ਦੇ ਕੇ ਹੁਣ ਆਪਾਂ ਇਹਨਾਂ ਨੂੰ ਮਿਲਾ ਦੇਵਾਂਗੇ। ਚਲੋ ਜੀ, ਇਹ ਆਪਣਾ ਹੁਣ ਤਿਆਰ ਹੋ ਗਿਆ। ਆਪਾਂ ਹੁਣ ਕੜਾਹੀ ਰੱਖਦੇ ਹਾਂ। ਕੜਾਹੀ ਦਾ ਤੇਲ ਜਿਹੜਾ ਗਰਮ ਹੋ ਗਿਆ, ਇੱਕ ਅੱਧਾ ਪਾ ਕੇ ਦੇਖਦੇ ਹਾਂ ਵੀ ਤੇਲ ਗਰਮ ਹੋ ਗਿਆ ਜਾਂ ਨਹੀਂ। ਇਹ ਤੇਲ ਗਰਮ ਹੋ ਗਿਆ ਆਪਣਾ, ਅਤੇ ਆਪਾਂ ਹੁਣ ਇਹਨਾਂ ਨੂੰ ਕੱਢ ਦੇਵਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ, ਤੇਲ ਦੇ ਵਿੱਚ ਇੱਕ ਇੱਕ ਕਰਕੇ। ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਆਪਾਂ ਬਹੁਤ ਤਰ੍ਹਾਂ ਦੇ ਪਕੌੜੇ ਖਾਧੇ ਆ ਜੀ, ਪਕੌੜੀਆਂ ਖਾਧੀਆਂ ਨੇ, ਪਰ ਇਹ ਇੱਕ ਅਲੱਗ ਜਿਹੇ ਤਰੀਕੇ ਨਾਲ ਆਪਾਂ ਤਿਆਰ ਕਰੇ ਆ। ਹੁਣ ਇਹ ਥੋੜ੍ਹੇ ਜਿਹੇ ਪਾ ਦੇਵਾਂਗੇ ਆਪਾਂ ਅਤੇ ਇਹਨਾਂ ਨੇ ਆਪਣੇ ਆਪ ਹੀ ਇਕੱਲੇ ਇਕੱਲੇ ਹੋ ਜਾਣਾ ਆ। ਆਪਾਂ ਇਹਨੂੰ ਹੁਣ ਹਿਲਾਵਾਂਗੇ ਅਤੇ ਹੁਣ ਆਪਾਂ ਗੈਸ ਨੂੰ ਸਲੋ ਕਰ ਦੇਵਾਂਗੇ, ਕਿਉਂਕਿ ਵਿੱਚੋਂ ਵੀ ਇਹ ਪੱਕ ਜਾਣ। ਉੱਦਾਂ ਤਾਂ ਆਪਾਂ ਨੇ ਚਨੇ ਉਬਾਲੇ ਸੀਗੇ, ਫਿਰ ਵੀ ਆਪਾਂ ਨੂੰ ਇੱਦਾਂ ਹੁੰਦਾ ਕਿ ਆਪਾਂ ਸਿਮ 'ਤੇ ਤਿਆਰ ਕਰੀਏ। ਸਿਮ ਅੱਗ ਕਰ ਲਈ ਆ। ਹੁਣ ਇਹਨੂੰ ਆਪਾਂ 1 ਮਿੰਟ ਦੇ ਲਈ ਆਪਾਂ ਇਹਨਾਂ ਨੂੰ ਪਕਾਵਾਂਗੇ। ਫਿਰ ਜਦੋਂ ਪੱਕ ਗਏ, ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਹੁਣ ਆਪਣੇ ਬਣ ਗਏ ਆ, ਤਿਆਰ ਹੋ ਗਏ ਆ। ਹੁਣ ਇਹਨਾਂ ਨੂੰ ਆਪਾਂ ਬਾਹਰ ਕੱਢ ਲਵਾਂਗੇ ਪਲੇਟ ਦੇ ਵਿੱਚ। ਹੁਣ ਆਪਣੇ ਇਹ ਬਣ ਕੇ ਤਿਆਰ ਹੋ ਗਏ। ਹੁਣ ਕੱਢ ਲਏ ਆਪਾਂ ਬਾਹਰ। ਇਹ ਬੜੇ ਕੁਰਕੁਰੇ ਜੇ, ਕ੍ਰਿਸਪੀ ਜੇ ਬਣਦੇ ਨੇ ਇਹ।
ਆਹ ਦੇਖੋ ਜੀ, ਆਪਣੇ ਬਣ ਕੇ ਤਿਆਰ ਹੋ ਗਏ ਨੇ ਪਕੌੜੀਆਂ। ਤੇ ਹੁਣ ਆਪਾਂ ਇਹ ਜਿਹੜੀ ਚਟਣੀ ਬਣਾਈ ਸੀਗੀ ਉਹ ਪਾ ਲਈ, ਪਕੌੜੀਆਂ ਪਾ ਲਈਆਂ, ਚਨਾ ਪਕੌੜੀ। ਤੇ ਇਹਦੀ ਚਾਟ ਵੀ ਬਣਾ ਸਕਦੇ ਹਾਂ। ਇਹਦੇ ਵਿੱਚ ਆਪਾਂ ਨਾ ਜਿਹੜਾ ਹੁੰਦਾ ਪਿਆਜ਼ ਬਰੀਕ ਬਰੀਕ ਕੱਟ ਲਓ, ਟਮਾਟਰ ਕੱਟ ਲਓ, ਖੀਰਾ ਕੱਟ ਲਓ, ਚੁਕੰਦਰ ਕੱਟ ਲਓ, ਇਹ ਚਨੇ ਵਿੱਚ ਪਾ ਲਓ ਅਤੇ ਵਿੱਚ ਦੀ ਨਮਕ ਮਿਰਚ ਪਾ ਕੇ ਆਪਾਂ ਇੱਕ ਚਟਣੀ ਵੀ ਤਿਆਰ ਕਰ ਸਕਦੇ, ਚਾਟ ਵੀ ਤਿਆਰ ਕਰ ਸਕਦੇ ਹਾਂ ਆਪਾਂ ਇੱਕ। ਇਹ ਚਟਣੀ ਨਾਲ ਖਾ ਸਕਦੇ ਹਾਂ ਫਿਰ ਆਪਾਂ। ਦੇਖੋ ਜੀ, ਇਹ ਬੜੇ ਕ੍ਰਿਸਪੀ ਬਣਦੇ ਆ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਇਹ ਆਪਣੇ ਹੁਣ ਤਿਆਰ ਆ ਜੀ।